ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦਾ ਵਿਸ਼ਾ ਸਾਡੀ ਸਿਹਤ ਨਾਲ ਜੁੜਿਆ ਹੋਇਆ। ਅਸੀਂ ਦਿਨੋਂ ਦਿਨ ਹੀ ਸਾਡੇ ਖਾਣ ਪੀਣ ਦਾ ਸਟਾਈਲ ਜਿਹੜਾ ਵਾ ਸਾਨੂੰ ਉਹ ਬਿਮਾਰੀਆਂ ਵੱਲ ਧੱਕ ਰਿਹਾ ਆ। ਤੇ ਅਸੀਂ ਅੱਜ ਗੱਲ ਕਰਨੀ ਤੰਦਰੁਸਤੀ ਦੀ ਕਿ ਗੋਭੀ ਦੀ ਇਹ ਭੈਣ ਸਾਨੂੰ ਕਈ ਨਾਮੁਰਾਦ ਬਿਮਾਰੀਆਂ ਤੋਂ ਬਚਾਉਂਦੀ ਆ। ਤੁਸੀਂ ਕਹੋਗੇ ਕਿ ਉਹ ਕਿਹੜੀ? ਗੋਭੀ ਦਾ ਪਰਿਵਾਰ ਜਿਹੜਾ ਵਾ ਉਹ ਕਿੰਨੀ ਕਿਸਮ ਦਾ ਵਾ? ਗੋਭੀ ਚਾਰ ਤਰ੍ਹਾਂ ਦੀ ਆਉਂਦੀ ਆ: ਫੁੱਲ ਗੋਭੀ, ਬੰਦ ਗੋਭੀ, ਗੰਢ ਗੋਭੀ ਤੇ ਬਰੋਕਲੀ। ਬਰੋਕਲੀ ਵੀ ਗੋਭੀ ਦੇ ਪਰਿਵਾਰ ਤੋਂ ਚੋਂ ਹੀ ਆ ਤੇ ਬਰੋਕਲੀ ਜਿਹੜੀ ਉਹ ਸਰਦੀਆਂ ਵਿੱਚ ਆਮ ਮਿਲ ਜਾਂਦੀ ਆ ਤੇ ਇਸ ਨੂੰ ਖਾਣ ਨਾਲ ਬਹੁਤ ਸਾਰੀਆਂ ਬਿਮਾਰੀਆਂ ਜਿਨ੍ਹਾਂ ਤੋਂ ਸਾਨੂੰ ਛੁਟਕਾਰਾ ਮਿਲ ਜਾਂਦਾ। ਬਰੋਕਲੀ ਨੂੰ ਤੁਸੀਂ ਸਲਾਦ ਦੇ ਰੂਪ ਵਿੱਚ ਵੀ ਖਾ ਸਕਦੇ ਹੋ, ਸਬਜ਼ੀ ਬਣਾ ਕੇ ਵੀ ਖਾ ਸਕਦੇ ਹੋ ਤੇ ਇਸ ਦਾ ਸੂਪ ਵੀ ਪੀ ਸਕਦੇ ਹੋ। ਇਹ ਬਹੁਤ ਸਾਰੀਆਂ ਬਿਮਾਰੀਆਂ ਦਾ ਤੋੜ ਆ। ਬਰੋਕਲੀ ਖਾਣ ਦੇ ਨਾਲ ਹਾਰਟ ਪੇਸ਼ੈਂਟ ਨੂੰ ਬਹੁਤ ਰਾਹਤ ਮਿਲਦੀ ਆ। ਕਈਆਂ ਨੂੰ ਕੋਲੈਸਟਰੋਲ ਦੀ ਪ੍ਰੋਬਲਮ ਹੁੰਦੀ ਆ, ਬਰੋਕਲੀ ਖਾਣ ਦੇ ਨਾਲ ਕੋਲੈਸਟਰੋਲ ਦੀ ਸਮੱਸਿਆ ਤੋਂ ਛੁਟਕਾਰਾ ਮਿਲ ਜਾਂਦਾ। ਫਿਰ ਅੱਖਾਂ ਦੀਆਂ ਬਿਮਾਰੀਆਂ ਬਹੁਤ ਵੱਧ ਰਹੀਆਂ, ਤੁਸੀਂ ਸਾਰੇ ਜਾਣਦੇ ਹੋ, ਤੇ ਇਸ ਨੂੰ ਖਾਣ ਦੇ ਨਾਲ ਅੱਖਾਂ ਦੀਆਂ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਰਾਹਤ ਮਿਲ ਜਾਂਦੀ ਆ। ਖਾਸ ਕਰਕੇ ਜੋੜਾਂ ਦੇ ਦਰਦ, ਉਹਦੇ ਵਾਸਤੇ ਬਹੁਤ ਰਾਹਤ ਮਹਿਸੂਸ ਹੁੰਦੀ ਆ। ਕਈਆਂ ਨੂੰ ਗੋਡਿਆਂ ਮੋਢਿਆਂ 'ਚ ਦਰਦ, ਗੁੱਟਾਂ 'ਚ ਦਰਦ, ਤੇ ਫਿਰ ਬਰੋਕਲੀ ਖਾਣ ਦੇ ਨਾਲ ਇਹ ਸਾਰੇ ਰੋਗਾਂ ਤੋਂ ਛੁਟਕਾਰਾ ਮਿਲ ਜਾਂਦਾ। ਤੇ ਮੇਰੀਆਂ ਭੈਣਾਂ ਵਾਸਤੇ ਬਹੁਤ ਹੀ ਖਾਸ ਕਿ ਜੋ ਚਾਹੁੰਦੇ ਨੇ ਕਿ ਸਾਡੇ ਚਿਹਰੇ ਤੇ ਗਲੋ ਰਵੇ, ਚਮੜੀ ਗੋਰੀ ਹੋ ਜਾਵੇ, ਤੇ ਫਿਰ ਬਰੋਕਲੀ ਖਾਣ ਦੇ ਨਾਲ ਜਿਹੜਾ ਵਾ ਉਹ ਚਿਹਰੇ ਤੇ ਗਲੋ ਆ ਜਾਂਦਾ, ਚਮੜੀ ਦਾ ਰੰਗ ਸਾਫ਼ ਹੋ ਜਾਂਦਾ। ਤੇ ਬਰੋਕਲੀ ਜਿਹੜੀ ਉਹ ਰੋਜ਼ ਰੋਜ਼ਾਨਾ ਹੀ ਤੁਸੀਂ ਸੌ ਗ੍ਰਾਮ ਖਾ ਸਕਦੇ ਹੋ। ਤੇ ਕੋਸ਼ਿਸ਼ ਕਰੋ ਕਿ ਬਰੋਕਲੀ ਨੂੰ ਘਰ ਵਿੱਚ ਹੀ ਉਗਾਇਆ ਜਾਵੇ। ਇਹਨੂੰ ਕਿਸੇ ਗਮਲੇ ਵਿੱਚ ਲਾ ਸਕਦੇ ਹੋ ਜਾਂ ਘਰ ਵਿੱਚ ਕਿਸੇ ਵੀ ਕੋਨੇ ਵਿੱਚ ਇਸ ਨੂੰ ਲਗਾਇਆ ਜਾ ਸਕਦਾ। ਜਦੋਂ ਸਰਦੀ ਸ਼ੁਰੂ ਹੁੰਦੀ ਹੈ ਤੇ ਤੁਸੀਂ ਬਰੋਕਲੀ ਨੂੰ ਆਪਣੇ ਘਰ ਵਿੱਚ ਉਗਾਓ। ਤੇ ਉਸ ਤਰ੍ਹਾਂ ਇਹ ਬਾਜ਼ਾਰ ਵਿੱਚ ਵੀ ਬਹੁਤ ਮਿਲਦੀ। ਹੋ ਸਕਦਾ ਕਈਆਂ ਨੂੰ ਇਸ ਬਾਰੇ ਜਾਣਕਾਰੀ ਨਾ ਹੋਵੇ, ਪਰ ਬਹੁਤਿਆਂ ਨੂੰ ਜ਼ਰੂਰ ਹੋਵੇਗੀ ਕਿ ਬਰੋਕਲੀ ਨੂੰ ਸਲਾਦ ਵਿੱਚ ਵੀ ਖਾਧਾ ਜਾਂਦਾ ਵਾ ਤੇ ਇਸ ਦਾ ਸੂਪ ਬਣਾ ਕੇ ਪੀ ਲਵੋ, ਜਾਂ ਫਿਰ ਜੇਕਰ ਵੱਧ ਆ ਤੁਹਾਡੇ ਕੋਲ ਤਾਂ ਤੁਸੀਂ ਇਸ ਦੀ ਸਬਜ਼ੀ ਬਣਾ ਕੇ ਵੀ ਖਾ ਸਕਦੇ ਹੋ। ਤੇ ਇਸ ਨਾਲ ਚਮੜੀ ਨਾਲ ਜੁੜੇ ਹੋਏ ਬਹੁਤ ਸਾਰੇ ਰੋਗ ਆ ਜਿਹੜੇ ਠੀਕ ਹੁੰਦੇ। ਤੇ ਸਭ ਤੋਂ ਅਹਿਮ ਗੱਲ ਕਿ ਇਹ ਕੈਂਸਰ ਦੇ ਮਰੀਜ਼ਾਂ ਵਾਸਤੇ ਬਹੁਤ ਹੀ ਲਾਹੇਵੰਦ ਆ, ਇਹ ਜ਼ਰੂਰ ਖਾਣੀ ਚਾਹੀਦੀ ਆ। ਤੇ ਜੇਕਰ ਤੁਸੀਂ ਘਰ ਵਿੱਚ ਲਗਾਈ ਆ ਤਾਂ ਇਸ ਨੂੰ ਰੋਜ਼ਾਨਾ ਸੌ ਗ੍ਰਾਮ ਜ਼ਰੂਰ ਖਾਓ, ਇਹ ਬਹੁਤ ਸਾਰੀਆਂ ਬਿਮਾਰੀਆਂ ਤੋਂ ਛੁਟਕਾਰਾ ਦਿਵਾਉਂਦੀ ਆ। ਆਸ ਕਰਦੀ ਹਾਂ ਤੁਹਾਨੂੰ ਵਿਚਾਰ ਜ਼ਰੂਰ ਚੰਗੇ ਲੱਗੇ ਹੋਣਗੇ। ਆਪਣੀ ਸਿਹਤ ਦਾ ਧਿਆਨ ਰੱਖੋ, ਖੁਸ਼ ਰਹੋ, ਹੱਸਦੇ ਵਸਦੇ ਰਹੋ।